ਕੁਝ ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੋਗੇ ਦੇ ਰਹਿਣ ਵਾਲਾ ਜੀ, ਅਜਮੇਰ ਸਿੰਘ ਨਾਂ ਆਪਣਾ।
ਅਜਮੇਰ ਸਿੰਘ ਜੀ, ਇੱਕ ਨੋਟਿਸ ਆਇਆ ਤੁਹਾਨੂੰ, ਕਾਹਦਾ ਨੋਟਿਸ ਆਇਆ, ਕਿੰਨੇ ਦਾ ਨੋਟਿਸ ਆਇਆ, ਕਾਰਨ ਕੀ ਹੈ ਨੋਟਿਸ ਆਉਣ ਦਾ?
ਆ ਪੈਂਤੀ ਕਰੋੜ ਤੋਂ ਉੱਤੇ ਹੀ ਹੈ ਕੁਝ ਉਹਦਾ ਆਇਆ, ਤੇ ਇੱਕ ਫਿਰ ਪਹਿਲੇ ਵੀ ਆਏ ਸੀ ਆਪਾਂ ਨੂੰ, ਤੇ ਵਾਧੂ ਥੋੜਾ ਸੀ, ਤੇ ਆਪਾਂ ਜਾ ਕੇ ਆਏ ਸੀ ਉੱਥੇ, ਮਿਲ ਕੇ ਆਏ ਸੀ ਉਹਨਾਂ ਨੂੰ, ਉਹਨਾਂ ਨੂੰ ਸਾਰਾ ਸਬੂਤ ਦੇ ਕੇ ਆਂਦੇ, ਜਿੰਨੇ ਵੀ ਆਪਾਂ ਜੋ ਜੋ ਸਮਾਨ ਮੰਗਿਆ ਸੀ ਅਸੀਂ ਸਾਰਾ ਕੁਝ ਦੇ ਕੇ ਆਏ ਉੱਥੇ। ਵਾਧੂ ਕਹਿੰਦੇ ਤੁਸੀਂ ਜਾਓ। ਹੁਣ ਫੇਰ ਆ ਗਿਆ ਗਿਆਰਾਂ ਤਰੀਕ ਨੂੰ, ਤੇ ਹੁਣ ਫੇਰ ਗਏ ਅਸੀਂ, ਤੇ ਉਹ ਕਹਿਣ ਲੱਗਿਆ ਵੀ ਤੁਹਾਡਾ ਆਧਾਰ ਕਾਰਡ ਲੱਗਿਆ ਤੇ ਆਪਣਾ ਪੈਨ ਕਾਰਡ ਵੀ ਨਕਲੀ ਬਣਾ ਕੇ ਲਾਇਆ ਹੋਇਆ ਉਹਨਾਂ ਨੇ, ਤੇ ਤੂੰ ਲਾਨਾ ਅੰਗੂਠਾ, ਤੇ ਉਹਨਾਂ ਨੇ ਕੀਤੇ ਇੰਗਲਿਸ਼ ਸਾਈਨ, ਇੰਗਲਿਸ਼ ਸਾਈਨ ਵਿੱਚ ਕੀਤੇ ਹੋਏ ਆ। ਮੈਂ ਕਿਹਾ ਆਪਣਾ ਤਾਂ ਕੋਈ ਬਣਿਆ ਨਹੀਂ ਪੈਨ ਕਾਰਡ, ਤੇ ਉਹਨਾਂ ਨੇ ਕੋਈ ਡੁਪਲੀਕੇਟ ਬਣਾਇਆ ਆ।
ਤੁਸੀਂ ਆਧਾਰ ਕਾਰਡ ਦਿੱਤਾ ਸੀ ਕਿਸੇ ਨੂੰ?
ਆਹੋ, ਉਦੋਂ ਆਉਂਦੇ ਸੀ, ਉੱਥੇ ਜਗਰਾਵੇਂ ਰਹਿੰਦੇ ਸੀ, ਲੋਕਡਾਊਨ ਲੱਗ ਗਿਆ ਸੀ, ਇੰਨੇ ਨਹੀਂ ਨਿਕਲ ਪਾਏ। ਉੱਥੇ ਕੰਮ ਕਾਰ ਹੈ ਨਹੀਂ ਸੀ, ਤੇ ਲੋਕੀ ਆਉਂਦੇ ਸੀ ਵੀ ਤੁਹਾਨੂੰ ਰਾਸ਼ਨ ਪਾਣੀ ਦਿਆਂਗੇ ਤੇ ਤੁਹਾਨੂੰ ਨਾ ਆਧਾਰ ਕਾਰਡ ਦੇ ਦਿਓ। ਉਹ ਅਸੀਂ ਉੱਥੇ ਵੀਹ ਪੱਚੀ ਝੁੱਗੀਆਂ ਸੀ, ਸਾਰਿਆਂ ਨੇ ਆਧਾਰ ਕਾਰਡ ਇਕੱਠੇ ਕਰਕੇ ਉਹਨਾਂ ਨੂੰ ਡੁਪਲੀਕੇਟ ਫੜਾਤੀਆਂ। ਤੇ ਜਦੋਂ ਸੌਦਾ ਸੌਦਾ ਦੇਣ ਆਉਂਦੇ, ਕਈ ਆਉਂਦੇ ਸੀ ਵਿੱਚ ਹੁਣ, ਤੇ ਉਸ ਤੋਂ ਬਾਅਦ ਦੋ ਚਾਰ ਮਹੀਨੇ ਰਹੇ ਸੀ ਉੱਥੇ, ਫਿਰ ਇੱਥੇ ਮੋਗੇ ਆ ਗਏ। ਮੋਗੇ ਵੀ ਕਈ ਜਾਣ ਆਧਾਰ ਕਾਰਡ ਮੰਗੇ, ਦਿੱਤੇ ਆ। ਹੁਣ ਇਹ ਪਤਾ ਨਹੀਂ ਵੀ ਕਿੰਨਾ ਨੇ ਲਾਇਆ, ਕਿੰਨਾ ਨੇ ਨਹੀਂ ਲਾਇਆ, ਇਹਨਾਂ ਤੋਂ ਆਪਾਂ ਨੂੰ ਜਾਣਕਾਰੀ ਆਈ ਨਹੀਂ। ਜਿੱਥੇ ਮੰਗਦੇ ਸੀ ਉੱਥੇ ਦਿੰਦੇ ਸੀ।
ਕੰਮ ਕੀ ਕਰਦੇ ਹੋ?
ਕੰਮ ਦਿਹਾੜੀ ਕਰਦਾ, ਕਦੇ ਰਿਕਸ਼ਾ ਚਲਾਈਦਾ, ਕਦੇ ਦਿਹਾੜੀ ਦਿਹੂੜੀ ਤੇ ਚਲੀ ਜਾਈਦਾ।
ਪਰਿਵਾਰ ਚ ਕਿੰਨੇ ਜੀ?
ਪਰਿਵਾਰ ਵਿੱਚ ਛੇ ਹੀ ਆਪਾਂ।
ਬੱਚੇ ਛੋਟੇ?
ਬੱਚੇ ਛੋਟੇ ਆ।
ਕੀ ਮੰਗ ਕੀ ਕਰੋਗੇ ਤੁਸੀਂ?
ਮੰਗ ਕਰਦੇ ਸਾਡਾ ਇਨਸਾਫ ਕਰੋ, ਸਾਨੂੰ ਇਸ ਤੋਂ ਮੁਕਤੀ ਕਰੋ ਇਸ ਕੰਮ ਤੋਂ।
ਤੁਸੀਂ ਅਹ, ਕਿਸੇ ਅਧਿਕਾਰੀ ਨੂੰ ਮਿਲੇ ਹੋ ਤੁਸੀਂ ਜਾ ਕੇ?
ਹਾਂਜੀ, ਜੀਤੇ ਨੂੰ ਮਿਲੇ ਸੀ ਆਪਾਂ, ਤੇ ਜੀਤਾ ਫਿਰ ਸਿਟੀ ਲੈ ਗਿਆ, ਉੱਥੇ ਬਰਨਾਲੇ ਵਿਚਾਰੇ ਨੇ ਕੰਮ ਕੁਮ ਕਰਾਇਆ। ਇਹਨਾਂ ਨੂੰ ਪਤਾ ਹੀ ਆ, ਇਹਨਾਂ ਦੇ ਹੱਥਾਂ 'ਚ ਪਲੇ ਹੋਏ ਆਪਾਂ ਵੀ ਕਿੰਨੇ ਜੋਗੇ ਆਏ।
ਸਰ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਵਸਨੀਕ?
ਮੇਰਾ ਨਾਮ ਸਰ ਜਗਜੀਤ ਸਿੰਘ ਜੀਤਾ ਜੀ, ਮੈਂ ਮੌਜੂਦਾ ਐਮਸੀ ਹਾਂ ਜੀ, ਵਾਰਡ ਨੰਬਰ ਅਠਾਈ ਦਾ, ਬੋਨਾ ਚੌਂਕ ਤੇ ਪ੍ਰੀਤਨਗਰ ਦਾ ਜੀ।
ਐਮਸੀ ਸਾਹਿਬ, ਇੱਕ ਪਰਿਵਾਰ ਨਾਲ ਇੱਕ ਨੋਟਿਸ ਆਇਆ, ਪਰਿਵਾਰ ਨਾਲ ਠੱਗੀ ਹੋਈ ਹੈ ਜੀ ਪੈਂਤੀ ਕਰੋੜ ਦੀ ਕੁਛ ਦੀ। ਸਰ, ਮਾਮਲਾ ਕੀ ਹੈ ਪੂਰਾ, ਪੂਰੀ ਜਾਣਕਾਰੀ।
ਇਹ ਸਰ ਮਾਮਲਾ ਇਹ ਹੈ ਜੀ, ਲੋਕਡਾਊਨ ਦੇ ਦਿਨਾਂ ਦੇ ਵਿੱਚ ਜਦੋਂ ਲੋਕਡਾਊਨ ਲੱਗਿਆ ਸੀ, ਇਹ ਭਾਈ ਸਾਹਿਬ ਆਪਦਾ ਆਧਾਰ ਕਾਰਡ ਜਿਹੜਾ ਪਹਿਚਾਣ ਪੱਤਰ ਆ, ਉਹ ਕਿਸੇ ਪਾਰਟੀ ਨੂੰ ਦੇ ਬੈਠੇ।
ਲੋਕਡਾਊਨ ਦੇ ਦੌਰਾਨ ਬਹੁਤ ਸੰਸਥਾਵਾਂ ਨੇ, ਸਰਕਾਰ ਨੇ, ਤਾਂ ਜਿਹਨੇ ਜਿੰਨੀ ਵੀ ਵਾਹ ਲਾਈ, ਹਰੇਕ ਬੰਦੇ ਨੇ ਮਦਦ ਕੀਤੀ, ਗਰੀਬ ਬੰਦਿਆਂ ਦੀ ਰਾਸ਼ਨ ਦਿੱਤੇ ਆ ਜੀ, ਵੰਡੇ। ਤੇ ਉਸ ਦੇ ਵਿੱਚ ਉਸੇ ਦੌਰਾਨ ਕੋਈ ਜਿਹੜੇ ਸ਼ਰਾਰ- ਸ਼ਰਾਰਤੀ ਅਨਸਰ ਸੀ ਜਾਂ ਕੋਈ ਅਹ, ਘਪਲੇ ਕਰਨ ਵਾਲੇ, ਉਹਨਾਂ ਨੇ ਇਹਨਾਂ ਦਾ ਜਿਹੜਾ ਆਧਾਰ ਕਾਰਡ ਉਹਨਾਂ ਦੇ ਹੱਥ ਲੱਗ ਗਿਆ ਜੀ।
ਸਰ, ਇਹ ਪਤਾ ਨਹੀਂ ਲੱਗ ਸਕਿਆ ਵੀ ਆਧਾਰ ਕਾਰਡ ਕਿਹਨੂੰ ਦਿੱਤਾ ਸੀ, ਕਿਉਂਕਿ ਜਦੋਂ ਆਧਾਰ ਕਾਰਡ ਮੰਗਦੇ ਲੋਕ ਤੇ ਆਪਾਂ ਦੱਸ ਵੀ ਦਿੰਦੇ ਹਾਂ ਕਿ ਆਧਾਰ ਕਾਰਡ ਕਿਸ ਗੱਲ ਨੂੰ ਲਿਆ ਜਾਵੇ।
ਉਹ ਆਧਾਰ ਕਾਰਡ ਸਾਡੇ ਅੰਦਰ ਰਾਸ਼ਨ ਵਾਸਤੇ ਲਿਆ ਸੀ ਵੀ ਤੁਹਾਨੂੰ ਅਸੀਂ ਰਾਸ਼ਨ ਦੇ ਕੇ ਜਾਵਾਂਗੇ, ਘਰ ਪਹੁੰਚਾਇਆ ਕਰਾਂਗੇ, ਆਪਦਾ ਆਧਾਰ ਕਾਰਡ ਸਾਨੂੰ ਦੇ ਦਿਓ ਤੇ ਤੁਹਾਡੇ ਕੋਲ ਘਰੇ ਰਾਸ਼ਨ ਆਊਗਾ ਜੀ, ਤੁਸੀਂ ਗਰੀਬ ਆ।
ਸਰ, ਪਤਾ ਨਹੀਂ ਲੱਗ ਸਕਿਆ ਕੌਣ ਲੋਕ ਸੀ ਉਹਦੇ ਨਾਲ?
ਨਹੀਂ ਸਰ, ਇਹ ਨਹੀਂ ਪਤਾ ਲੱਗ ਸਕਿਆ, ਕਿਉਂਕਿ ਇਹ ਸਾਡੀ ਬਦਕਿਸਮਤੀ ਆ ਜੀ, ਜਿਹੜੇ ਆਪਾਂ ਕਈ ਵਾਰੀ ਚੰਗੇ ਬੰਦਿਆਂ ਤੇ ਤਾਂ ਸ਼ੱਕ ਕਰ ਲੈਂਦੇ ਤੇ ਪਰ ਜਿਹੜੇ ਠੱਗੀ ਮਾਰਨੀ ਹੁੰਦੀ ਆ, ਉਹ ਤੁਹਾਨੂੰ ਭੇਜ ਕੇ ਤੇ ਗੱਲਾਂ ਦੇ ਵਿੱਚ ਲੈ ਕੇ ਤੁਹਾਡੀ ਚੀਜ਼ ਲੈ ਜਾਂਦਾ ਜੀ।
ਸਰ, ਕਿਸੇ ਨਾਲ ਰਾਬਤਾ ਕੀਤਾ ਅਧਿਕਾਰੀ ਨਾਲ ਤੁਸੀਂ ਜਦੋਂ ਨੋਟਿਸ ਆਇਆ ਕਿਸੇ ਨੂੰ?
ਹਾਂਜੀ ਸਰ। ਸਰ, ਇੱਕ ਆਪ ਦੇ ਮਾਧਿਅਮ ਰਾਹੀਂ ਮੈਂ ਇਹ ਵੀ ਗੱਲ ਦੱਸਣਾ ਚਾਹਣਾ, ਇਹ ਨੋਟਿਸ ਹੁਣ ਇਹਨੂੰ ਪਹਿਲੀ ਵਾਰ ਨਹੀਂ ਆਇਆ, ਹੁਣ ਤਾਂ ਇਹ ਗਿਆਰਾਂ ਤਰੀਕ ਨੂੰ। ਇਹ ਨੋਟਿਸ ਅੱਜ ਤੋਂ ਦੋ ਸਾਲ ਪਹਿਲਾਂ ਵੀ ਆਇਆ ਸੀਗਾ ਜੀ, ਤੇ ਅਸੀਂ ਉਸ ਵਕਤ ਉੱਥੋਂ ਦੇ ਅਧਿਕਾਰੀ ਨਾਲ ਗੱਲ ਕੀਤੀ ਸੀ ਵੀ ਬਈ ਇਹ ਤਾਂ ਇੰਨੀ ਜੋਗਾ ਬੰਦਾ ਹੀ ਹੈ ਨਹੀਂਗਾ ਜੀ। ਉਦੋਂ ਆਇਆ ਸੀ, ਆਹ ਦੇਖੋ ਜਨਾਬ, ਇੱਕੀ ਲੱਖ ਅੜਤਾਲੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਏ ਦਾ, ਉਦੋਂ ਸਿਰਫ ਲੱਖਾਂ ਦੇ ਵਿੱਚ ਠੱਗੀ ਸੀ। ਪਰ ਸਾਡੇ ਦੱਸਣ ਦੇ ਬਾਵਜੂਦ ਵੀ, ਇਹਨਾਂ ਦੇ ਉੱਥੇ ਜਾਣ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ, ਤੇ ਅੱਜ ਉਹ ਜਿਹੜਾ ਇੱਕੀ ਲੱਖ ਸੀਗਾ, ਅੱਜ ਪੈਂਤੀ ਕਰੋੜ ਰੁਪਈਆ ਬਣ ਗਿਆ ਜੀ। ਤੇ ਮੈਂ ਚਾਹਣਾ ਵੀ ਇਹਨਾਂ ਨੂੰ ਉਦੋਂ ਹੀ ਉਹ ਜਿਹੜੀ ਇਹ ਕੰਪਨੀ ਸੀ ਕੇ ਇੰਟਰਨੈਸ਼ਨਲ ਕੰਪਨੀ, ਉਦੋਂ ਹੀ ਇਹ ਤੇ ਕਾਰਵਾਈ ਕਰਨੀ ਚਾਹੀਦੀ ਸੀਗੀ। ਕੋਈ ਮੈਂ ਸਮਝਦਾ ਕਿਤੇ ਨਾ ਕਿਤੇ ਨਾਕਾਮੀ ਜਿਹੜੇ ਉੱਥੇ ਅਫਸਰ ਬੈਠੇ ਆ ਇਨਕਮ ਟੈਕਸ ਵਿਭਾਗ ਦੇ ਜਾਂ ਜੀ ਐਸ ਜਿਹੜੇ ਜੀਐਸਟੀ ਨੰਬਰ ਅਪਲਾਈ ਕਰਦੇ ਆ, ਰਜਿਸਟਰ ਕਰਾਉਂਦੇ ਆ, ਉਹਨਾਂ ਦੀ ਵੀ ਮਾੜੀ ਮੋਟੀ ਕੋਈ ਕਮੀ ਹੈ ਜੀ।
ਸਰ, ਲੁਧਿਆਣੇ ਜਾ ਕੇ ਆਏ, ਹੁਣ ਮਿਲ ਕੇ?
ਹੁਣ ਜਾ ਕੇ ਆਏ ਜੀ, ਪਰਸੋਂ ਜਾ ਕੇ ਆਏ ਜੀ ਅਸੀਂ ਲੁਧਿਆਣੇ। ਫਿਰ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਸਾਨੂੰ ਪਤਾ ਲੱਗ ਗਿਆ ਵੀ ਤੁਸੀਂ ਇੰਨੇ ਜੋਗੇ ਨਹੀਂ ਗੇ, ਤੇ ਤੁਸੀਂ ਆਪਦੇ ਨਾਲ ਲੱਗਦਾ ਜਿਹੜਾ ਥਾਣਾ ਨਜ਼ਦੀਕ ਤੁਹਾਡੇ ਪੈਂਦਾ, ਸਿਟੀ ਚੌਂਕੀ ਥਾਣਾ, ਉੱਥੇ ਜਾ ਕੇ ਇੱਕ ਦਰਖਾਸਤ ਦਿਓ ਜਿਹੜੇ ਨਾਲ ਤੁਹਾਡੇ ਨਾਲ ਠੱਗੀ ਵੱਜੀ, ਵੀ ਤੁਹਾਡੇ ਆਧਾਰ ਕਾਰਡ ਤੋਂ ਆਹ ਚੀਜ਼ ਹੋਈ ਹੈ ਜੀ।
ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਇਹ ਦਿੱਤਾ ਜੀ, ਉਹ ਕਹਿੰਦੇ ਜੀ ਕਾਰਵਾਈ ਕਰਾਂਗੇ ਜੀ, ਜਿਹੜੇ ਮੌਕੇ ਦੇ ਅਫਸਰ ਸੀਗੇ ਤੇ ਉਹਨਾਂ ਨੂੰ ਫਰਮ ਵਾਲਿਆਂ ਨੂੰ ਬੁਲਾਉਣੇ ਆ ਜਾਂ ਅਮ, ਸਾਰਾ ਤੁਹਾਡਾ ਕਰਾਂਗੇ ਹੈਲਪ।
ਸਰ, ਪਰਿਵਾਰ ਦੀ ਮਾਲੀ ਹਾਲਤ ਕਿਸ ਤਰ੍ਹਾਂ ਹੈ?
ਸਰਕਾਰ ਦੀ ਮਾਲੀ ਹਾਲਤ ਦਾ ਸਰ ਮੈਂ ਤੁਹਾਨੂੰ ਮੇਰੇ ਤੁਸੀਂ ਸਾਹਮਣੇ ਦੇਖ ਲਓ ਜੀ, ਦੇਖ ਰਹੇ ਆ, ਆਪ ਨੂੰ ਵੀ ਮਨ ਭਾਰਾ ਹੁੰਦਾ, ਕਿਉਂਕਿ ਇਹ ਤਾਂ ਹੈਂਡ ਟੂ ਮਾਊਥ ਵਾਲੇ ਬੰਦੇ ਆ, ਸੁਬਾਹ ਕਮਾਉਣ ਵਾਲੇ ਆ ਜੀ, ਸ਼ਾਮ ਨੂੰ ਖਾਣ ਵਾਲੇ ਆ ਜੀ। ਤੇ ਇਹਦਾ ਜਿੱਦੇ ਦਾ ਇਹਨਾਂ ਨੂੰ ਨੋਟਿਸ ਮਿਲਿਆ, ਇਹਦਾ ਤੇ ਵਿਚਾਰੇ ਆਪ ਟੈਨਸ਼ਨ ਚ ਆ ਜੀ। ਅੱਜ ਛੱਤ ਵੀ ਹੈ ਨਹੀਂ ਜੀ ਇਹਨਾਂ ਦੇ ਉੱਤੇ ਮਕਾਨ ਤੇ ਜੀ, ਕਾਨਿਆਂ ਨਾਲ ਛੱਤ ਪਈ ਵੀ ਆ ਤੇ ਉਹ ਆ ਆਪਣਾ ਜੀ ਜਨਾਬ ਅਹ, ਸਿਰਫ ਤਰਪਾਲ ਆ ਜੀ ਪਾਈ ਵੀ ਉੱਤੇ।
ਸਰ, ਕੀ ਫੀਲ ਕੀ ਕਰੋਗੇ ਅਹ, ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਆ ਜਿਹੜੇ ਇਸ ਤਰ੍ਹਾਂ ਭੋਲੇ ਭਾਲੇ ਲੋਕ ਆ ਜਿਹੜੇ ਲੋਕਾਂ ਦੀ ਗੱਲਾਂ 'ਚ ਆ ਜਾਂਦੇ ਆ, ਆਪਣੇ ਪ੍ਰੂਫ ਆ ਜਿਹੜੇ ਬਗੈਰ ਪੁੱਛੇ ਦੱਸੇ ਦੇ ਦਿੰਦੇ ਆ, ਠੱਗੀ ਦਾ ਸ਼ਿਕਾਰ ਹੋ ਜਾਂਦੇ?
ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਸਰ, ਪਰ ਠੱਗ- ਠੱਗੀ ਦਾ ਸ਼ਿਕਾਰ ਇਹ ਹੋ ਜਾਂਦੇ ਆ, ਇਹਨਾਂ ਕੋਲ ਵਿਚਾਰਿਆਂ ਕੋਲ ਕੋਈ ਚੀਜ਼ ਨਹੀਂ ਹੁੰਦੀ, ਹੋਰ ਕੋਈ ਸਾਧਨ ਨਹੀਂ ਹੁੰਦਾ, ਜਿਹੜਾ ਕੋਈ ਆ ਕੇ ਇਹਨਾਂ ਨੂੰ ਆਸ਼ਵਾਸਨ ਦਿੰਦਾ ਵੀ ਮੈਂ ਤੁਹਾਡੀ ਮਦਦ ਕਰਦਾ, ਇਹ ਪਿਛਲੇ ਜਾਂਦੇ ਆ ਜੀ ਵੀ ਚਲੋ ਸਾਡੀ ਕੋਈ ਨਾ ਕੋਈ ਇੱਧਰੋਂ ਨਾ ਉੱਧਰੋਂ ਮਾੜੀ ਮੋਟੀ ਮਦਦ ਹੀ ਹੋ ਜੂ। ਇਹ ਇਹ ਸਾਰਾ ਹੁੰਦਾ ਗਰੀਬੀ ਕਾਰਨ ਹੈ ਜੀ, ਕਿਉਂਕਿ ਰੁਜ਼ਗਾਰ ਹੈ ਨਹੀਂ, ਕੰਮਕਾਰ ਹੈ ਨਹੀਂਗਾ ਜੀ, ਤੇ ਸਰਕਾਰਾਂ ਕੁਝ ਸੋਚ ਨਹੀਂ ਰਹੀਆਂ ਜੀ। ਜੇ ਸਰਕਾਰਾਂ ਸੋਚਣ ਜਾਂ ਸਾਡੇ ਲੋਕ ਇਹਨਾਂ ਨੂੰ ਪੜ੍ਹੇ ਲਿਖੇ ਹੋਣ, ਇਹ ਅਨਪੜ੍ਹ ਬੰਦਾ ਜੀ, ਪੜ੍ਹੇ ਲਿਖੇ ਹੋਣ, ਪਰ ਹੁਣ ਤਾਂ ਅੱਜ ਕੱਲ੍ਹ ਤਾਂ ਪੜ੍ਹੇ ਲਿਖੇ ਵੀ ਕਈ ਵਾਰੀ ਇਸ ਠੱਗੀਆਂ ਦਾ ਸ਼ਿਕਾਰ ਬਣ ਜਾਂਦੇ ਆ ਜੀ। ਪਰ ਮੈਂ ਆਪਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੂੰਗਾ ਵੀ ਜੇਕਰ ਕੋਈ ਵੀ ਕਿਸੇ ਨੂੰ ਆਪਦਾ ਪਹਿਚਾਣ ਪੱਤਰ ਜਾਂ ਆਧਾਰ ਕਾਰਡ ਦਿੰਦਾ, ਉਹ ਸੋਚ ਸਮਝ ਕੇ ਦੇਵੇ ਜੀ।